ਸਤਿ ਸ੍ਰੀ ਅਕਾਲ, ਮੈਂ ਹਾਂ ਅਮਨਦੀਪ ਕੌਰ, Sandhu Family ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਸੂਜੀ ਦੇ ਪਾਪੜ। ਅਸੀਂ ਬਾਜ਼ਾਰੋਂ ਲਿਆਏ ਸੀ ਤੇ ਬੜੇ ਮਹਿੰਗੇ ਨੇ। ਜਿਹੜੇ ਜਿਹੜੇ ਅਸੀਂ ਪਾਪੜ ਬਣਾਏ, ਇੰਨੇ ਸਾਈਜ਼ ਦਾ ਇੱਕ ਪਾਪੜ ਜਿਹੜਾ 5 ਕੁ 6 ਰੁਪਏ ਦਾ ਦਿੰਦੇ ਆ। ਅਸੀਂ ਚਾਰ ਲਏ ਸੀਗੇ ਤੇ 20 ਰੁਪਏ ਦੇ ਦਿੱਤੇ ਉਹਨਾਂ ਨੇ। ਤੇ ਮੈਂ ਸੋਚਿਆ ਕਿ ਆਪਾਂ ਘਰੇ ਬਣਾ ਕੇ ਟਰਾਈ ਕਰਾਂਗੇ। ਉੱਥੇ ਬਣਾਉਂਦੇ ਪਏ ਸੀ ਨਾਲ ਉਹ, ਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਇਹ ਕਿਹੜੀ ਚੀਜ਼ ਨਾਲ ਬਣਾਉਂਦੇ ਤੁਸੀਂ? ਕਹਿੰਦੇ ਸੂਜੀ ਨਾਲ। ਤੇ ਇੱਧਰ ਆਪਾਂ ਪਾਣੀ ਪਹਿਲਾਂ ਇੱਕ ਜਿਹੜੀ ਮੈਂ ਤੁਹਾਨੂੰ ਗਲਾਸੀ ਵਿੱਚ ਸ਼ੋਅ ਕੀਤੀ ਹੈ, ਪੌਣੀ ਗਲਾਸੀ ਆਪਾਂ ਸੂਜੀ ਦੀ ਲਈ ਆ ਤੇ 3.75 ਗਲਾਸੀਆਂ ਆਪਾਂ ਜਿਹੜੀਆਂ ਪਾਣੀ ਦੀਆਂ ਪਾ ਲਈਆਂ ਸੀ। ਤੇ ਪਾਣੀ ਨੂੰ ਉਬਾਲ ਕੇ ਤੇ ਵਿੱਚ ਆਪਾਂ ਸੂਜੀ ਪਾਤੀ ਤੇ 5 ਮਿੰਟ ਦੇ ਤੋਂ ਪਹਿਲਾਂ ਹੀ ਤਕਰੀਬਨ ਪਾਣੀ ਜਿਹੜਾ ਸੂਜੀ ਨੇ ਸੋਖ ਲਿਆ। ਤੇ ਵਿੱਚ ਆਪਾਂ ਲੋੜ ਅਨੁਸਾਰ ਲਾਲ ਮਿਰਚ, ਨਮਕ ਤੇ ਜੀਰਾ ਪਾਊਡਰ ਪਾ ਲਿਆ ਸੀ। ਤੇ ਪਾਣੀ ਆਪਾਂ ਚੰਗੀ ਤਰ੍ਹਾਂ ਇਹਨੂੰ ਸੁਕਾ ਲੈਣਾ ਹੈ ਮਿਕਸ ਕਰਕੇ। ਵਿੱਚ ਕੋਈ ਘਿਓ ਵਗੈਰਾ ਕੁਛ ਨਹੀਂ ਪਾਉਣਾ, ਵੈਸੇ ਪਾਣੀ ਸੁਕਾ ਕੇ ਤੇ ਇਹਨੂੰ ਆਪਾਂ ਉਤਾਰ ਲਿਆ। ਠੰਡਾ ਕਰਨ ਲਈ ਇਹਨੂੰ ਆਪਾਂ ਪੱਖੇ ਹੇਠਾਂ ਰੱਖ ਦਿੱਤਾ ਹੈ ਰਸੋਈ 'ਚ। ਬਹੁਤ ਹੀ ਟੇਸਟੀ ਕਰੰਚੀ ਜਿਹੇ ਪਾਪੜ ਬਣੇ, ਜਿਵੇਂ ਬਾਜ਼ਾਰੋਂ ਲਿਆਈ ਦੇ ਉਵੇਂ ਦੇ। ਇੱਧਰ ਠੰਡਾ ਹੋ ਗਿਆ ਇਹ ਮਿਸ਼ਰਣ। ਹੁਣ ਸਭ ਤੋਂ ਪਹਿਲਾਂ ਆਪਾਂ ਇੱਕ ਪੋਲੀਥੀਨ ਲਿਆ ਨਿੱਕਾ ਜਿਹਾ। ਹੱਥਾਂ ਦੇ ਨਾਲ ਵੀ ਪੇੜੇ ਆਪਾਂ ਕਰ ਸਕਦੇ ਹਾਂ, ਪਰ ਮੈਂ ਸੋਚਿਆ ਸੀ ਕਿ ਹੱਥ ਜਿਹੜੇ ਜ਼ਿਆਦਾ ਨਹੀਂ, ਆਪਣੇ ਹੱਥਾਂ ਨੂੰ ਸੂਜੀ ਨਹੀਂ ਲੱਗੂਗੀ। ਤੇ ਉਹਦੇ ਵਿੱਚ ਆਪਾਂ ਨਿੱਕਾ ਜਿਹਾ ਹੋਲ ਕਰ ਲਿਆ ਗੁੱਟ ਤੇ। ਤੇ ਲਿਫਾਫੇ ਦੇ ਵਿੱਚ ਆਪਾਂ ਇਹ ਜਿਹੜੀ ਸੂਜੀ ਇਹਨੂੰ ਵਿੱਚ ਪਾ ਕੇ ਭਰ ਦਿੰਦੇ ਹਾਂ, ਲਿਫਾਫਾ ਭਰ ਕੇ ਰੱਖ ਲੈਂਦੇ ਹਾਂ। ਤੇ ਇੱਧਰ ਆਪਾਂ ਇੱਕ ਪਲੇਟ ਲਈ ਹੈ ਤੇ ਪਲੇਟ ਨੂੰ ਆਪਾਂ ਲਗਾ ਲਿਆ ਹੈ ਘਿਓ, ਕਿ ਇਹਦੇ ਵਿੱਚ ਆਪਾਂ ਪੇੜੇ ਜਿਹੜੇ ਰੱਖਾਂਗੇ। ਐਵੇਂ ਲਿਫਾਫੇ ਨੂੰ ਨੱਪ ਨੱਪ ਕੇ ਆਪਾਂ ਇੱਕੋ ਜਿਹੇ ਸਾਈਜ਼ ਦੇ ਆਪਾਂ ਪੇੜੇ ਜਿਹੜੇ ਕੱਢ ਕੇ ਰੱਖ ਲੈਣੇ ਵਿੱਚੋਂ, ਫਿਰ ਇਹਨਾਂ ਨੂੰ ਗੋਲ ਕਰ ਲਾਂਗੇ। ਤਕਰੀਬਨ ਮੈਨੂੰ ਲੱਗਦਾ ਅੱਧੇ ਘੰਟੇ ਤੋਂ ਪਹਿਲਾਂ ਹੀ ਪਾਪੜ ਬਣ ਕੇ ਤਿਆਰ ਹੋ ਗਏ। ਸੂਜੀ 10 ਕੁ ਮਿੰਟ ਸੁੱਕ ਗਈ ਸੀ ਤੇ ਸੁਕਾ ਕੇ ਤੇ ਫਿਰ ਆਪਾਂ ਇਹਨਾਂ ਨੂੰ ਬਣਾ ਕੇ ਗੋਲ ਪੇੜੇ ਤੇ ਬਾਅਦ 'ਚ ਇਹਨੂੰ ਸ਼ੇਪ ਦੇ ਕੇ ਤੇ ਧੁੱਪ 'ਚ ਰੱਖ ਦੇਣਾ ਹੈ। ਜੇ ਬਾਈ ਚਾਂਸ ਧੁੱਪ ਨਹੀਂ ਆ ਤੇ ਆਪਾਂ ਇਹਨਾਂ ਨੂੰ ਪੱਖੇ ਹੇਠਾਂ ਰੱਖ ਕੇ ਸੁਕਾ ਲਾਂਗੇ।
ਇੱਧਰ ਪਲੇਟ ਭਰ ਗਈ ਸੀ ਤੇ ਹੁਣ ਮੈਂ ਸੋਚਿਆ ਪਹਿਲਾਂ ਆਪਾਂ ਪੇੜੇ ਬਣਾ ਕੇ ਲਿਫਾਫੇ ਤੇ ਰੱਖ ਦਿੰਦੇ ਹਾਂ। ਮੈਂ ਲਿਫਾਫੇ ਤੇ ਰੱਖੇ ਆ ਕਿਉਂਕਿ ਲਿਫਾਫੇ ਨੂੰ ਘਿਓ ਨਹੀਂ ਲਗਾਉਣਾ ਪਊਗਾ। ਜੇ ਆਪਾਂ ਥਾਲੀ ਵਗੈਰਾ, ਥਾਲੀ 'ਚ ਰੱਖਣਾ ਚਾਹੁੰਦੇ, ਤੁਸੀਂ ਥਾਲੀ 'ਚ ਵੀ ਰੱਖ ਸਕਦੇ ਆ, ਵਿੱਚ ਘਿਓ ਲਗਾ ਲਓ ਥੋੜ੍ਹਾ ਜਿਹਾ। ਬਾਕੀ ਲਿਫਾਫੇ ਤੇ ਰੱਖੋ ਤਾਂ ਬੈਟਰ ਹੈ ਕਿ ਜਦੋਂ ਆਪਾਂ ਇਹਨੂੰ ਦਬਾ ਦੇਵਾਂਗੇ ਤੇ ਇਹ ਹੇਠਾਂ ਨਹੀਂ ਜੁੜੂਗਾ ਪਾਪੜ ਜ਼ਿਆਦਾ। ਜਦੋਂ ਧੁੱਪ 'ਚ ਰੱਖ ਦਾਂਗੇ, ਪੱਖੇ ਥੱਲੇ ਰੱਖ ਦਾਂਗੇ ਤੇ ਫਿਰ ਇਹ ਆਪਣੇ ਆਪ ਉੱਠ ਜੇਗਾ। ਇੱਧਰ ਵੇਖੋ ਕਿ ਇਹਦੇ ਨਾਲ, ਇਹ ਲਿਫਾਫੇ ਦੇ ਨਾਲ ਇਹ ਫਾਇਦਾ ਹੋਇਆ ਕਿ ਆਪਣੇ ਹੱਥ ਜਿਹੜੇ ਬਿਲਕੁਲ ਖਰਾਬ ਨਹੀਂ ਹੋਏ, ਸੂਜੀ ਨਹੀਂ ਹੱਥਾਂ ਨੂੰ ਲੱਗੀ। ਬਾਕੀ ਪਲੀਜ਼ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ। ਯਾਨੀ ਆਪਾਂ ਅੱਧੀ ਕੌਲੀ ਉਹ ਗਲਾਸੀ 'ਚ ਪੈਂਦੀ ਹੋਊਗੀ ਸੂਜੀ ਤੇ ਉਹਦੇ ਬਣੇ ਸੀ 30 ਪਾਪੜ ਬਣ ਕੇ ਤਿਆਰ ਹੋ ਗਏ। ਜੇ ਤੁਸੀਂ ਵੱਡੇ ਸਾਈਜ਼ ਦਾ ਬਣਾਉਣੇ ਚਾਹੁੰਦੇ ਤਾਂ ਪੇੜਾ ਥੋੜ੍ਹਾ ਵੱਡਾ ਕਰ ਲੈਣਾ ਆਪਾਂ। ਇੱਥੇ ਰੱਖ ਕੇ ਲਿਫਾਫੇ ਦੇ ਉੱਪਰ ਤੇ ਉੱਪਰ ਕੌਲੀ ਦੇ ਨਾਲ ਆਪਾਂ ਇਹਨੂੰ ਦਬਾ ਦੇ ਦੇਣਾ। ਇਸੇ ਤਰ੍ਹਾਂ ਆਪਾਂ ਸਾਰੇ ਪਾਪੜ ਬਣਾ ਲਾਂਗੇ। ਦੋ ਲਿਫਾਫਿਆਂ ਦੇ ਉੱਪਰ ਆਪਾਂ ਬਣਾ ਕੇ ਰੱਖ ਲਏ। 30-32 ਪਾਪੜ ਆਪਣੇ ਜਿਹੜੇ ਬਣ ਕੇ ਤਿਆਰ ਹੋਏ। ਤੇ ਇੱਧਰ ਆਪਾਂ ਇਹਨਾਂ ਨੂੰ ਧੁੱਪ 'ਚ ਸੁਕਾ ਲਿਆ ਸੀਗਾ। ਇਹ ਪਤਲੇ ਨੇ ਤੇ ਇਸ ਕਰਕੇ ਨੀਚੇ ਇਹਨਾਂ ਟਰਾਂਸਪੇਰੈਂਟ ਲਿਫਾਫਾ ਦਿਸਦਾ ਪਿਆ ਸੀ। ਤੇ ਇੱਧਰ ਆਪਾਂ ਤੇਲ ਕਰ ਲਿਆ ਗਰਮ ਤੇ ਤੇਲ ਦੇ ਵਿੱਚ ਆਪਾਂ ਇਹਨਾਂ ਨੂੰ ਹੁਣ ਫਰਾਈ ਕਰ ਲਾਂਗੇ। ਬਿਲਕੁਲ ਬਹੁਤ ਘੱਟ ਤੇਲ 'ਚ ਇਹ ਬਣ ਕੇ ਤਿਆਰ ਹੋ ਜਾਂਦੇ ਆ। ਵੇਖੋ ਕਿੰਨਾ ਸੋਹਣਾ ਤੇ ਇੰਨੇ ਕਰੰਚੀ ਬਣੇ ਤੇ ਇੰਨੇ ਟੇਸਟੀ ਬਣੇ। ਜੀਰਾ ਵਗੈਰਾ ਉਹਨਾਂ ਨੇ ਜੀਰਾ ਵੀ ਨਹੀਂ ਪਾਇਆ ਹੁੰਦਾ, ਆਪਾਂ ਥੋੜ੍ਹਾ ਕੁ ਜੀਰਾ ਪਾਇਆ ਸੀ। ਬਹੁਤ ਹੀ ਸਵਾਦ ਬਣ ਕੇ ਤਿਆਰ ਹੋਏ, ਬੱਚਿਆਂ ਨੇ ਬਹੁਤ ਵਧੀਆ ਖਾਧੇ ਖੁਸ਼ ਹੋ ਕੇ। ਇਸੇ ਤਰ੍ਹਾਂ ਆਪਾਂ ਦੂਜੇ ਪਾਪੜ ਵੀ ਬਣਾ ਕੇ ਤਿਆਰ ਕਰ ਲਏ ਸਾਰੇ।
ਦੂਜੇ ਪਾਪੜ ਵੀ ਵੇਖੋ, ਮਿੰਟ ਮੈਨੂੰ ਲੱਗਦਾ ਫਰਾਈ ਕਰਨ ਲੱਗਿਆ ਤਾਂ 5 ਮਿੰਟ ਵੀ ਇਹਨਾਂ ਨੂੰ ਨਹੀਂ ਲੱਗਦੇ। ਤੇ ਆਪਾਂ ਇਹਦੇ ਸੌਸ ਦੇ ਨਾਲ ਬੱਚਿਆਂ ਨੂੰ ਕੀਤੇ ਸਰਵ। ਬਾਕੀ ਪਲੀਜ਼ ਇੱਕ ਚੈਨਲ ਤੇ ਨਵੇਂ, ਚੈਨਲ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਓ। Thanks for watching, bye bye.